ਵੀ ਕਿਸੇ ਦੇ ਸੱਟ ਲੱਗੀ।
ਹਾਂਜੀ।
ਤੇ ਆ ਕੇ ਦੇਖਿਆ ਤੇ ਵੀ ਇੱਥੇ ਉਹਦੇ ਸਿਰ ਤੇ ਖੂਨ ਚੱਲ ਰਿਹਾ ਜੀ।
ਹਾਂਜੀ।
ਉੱਚ ਅਧਿਕਾਰੀ ਅਫਸਰਾਂ ਨੂੰ ਦੱਸ ਦਿੱਤਾ, SHO ਸਾਹਿਬ ਪਹੁੰਚ ਰਹੇ ਆ ਮੌਕੇ ਤੇ, ਡਿਪਟੀ ਸਾਹਿਬ ਆ ਰਹੇ ਆ ਜੀ।
ਅੱਛਾ, ਕੀ ਲੱਗ ਰਿਹਾ ਤੁਹਾਨੂੰ ਦੇਖਣੇ ਮੈਂ ਕਿੱਥੇ ਕਿੱਥੇ ਸੱਟਾਂ ਲੱਗੀਆਂ ਵੀਆਂ ਨੌਜਵਾਨ ਦੇ?
ਬਾਕੀ ਬਸ ਜਾਂਚ ਕਰੂਗੇ ਹੁਣ ਜੀ, ਅਫਸਰ ਆ ਰਹੇ ਆ ਮੌਕੇ ਤੇ।
ਹਾਂ, ਇਹ ਕਿੰਨੇ ਕੁ ਵਜੇ ਤੁਹਾਨੂੰ ਫੋਨ ਆਇਆ ਜੀ ਇਹਦਾ?
ਆ ਇਹਦਾ ਆਇਆ ਸਾਨੂੰ 20 ਕੁ ਮਿੰਟ ਪਹਿਲੋਂ ਆਇਆ ਸੀ।
ਤੁਸੀਂ PCR ਮੁਲਾਜ਼ਮ ਹੋ ਜੀ?
ਹਾਂਜੀ ਹਾਂਜੀ, PCR।
ਤੁਸੀਂ ਅੰਦਰ ਮੌਕਾ ਦੇਖਿਆ, ਕੀ ਲੱਗ ਰਿਹਾ ਤੁਹਾਨੂੰ ਦੇਖਣ 'ਚ?
ਅਸੀਂ ਹਜੇ ਜਾਣਾ ਜੀ, ਮੌਕਾ ਦੇਖਣਾ ਅੰਦਰ ਜਾ ਕੇ, ਬਾਹਰੋਂ ਅਸੀਂ ਦੇਖ ਕੇ ਨਾ ਥੋੜ੍ਹਾ ਜਿਹਾ ਅਸੀਂ ਆਪਣੇ ਉੱਚ ਅਧਿਕਾਰੀਆਂ ਨੂੰ ਦੱਸ ਦਿੱਤਾ ਜੀ, SHO ਸਾਹਿਬ ਨੂੰ ਦੱਸਤਾ।
ਹਾਂਜੀ। ਜਦੋਂ ਤੁਸੀਂ ਬਾਹਰ ਤੋਂ ਦੇਖਿਆ ਕੀ ਲੱਗ ਰਿਹਾ ਤਾਂ ਕਿੱਥੇ ਕਿੱਥੇ ਸੱਟਾਂ ਲੱਗੀਆਂ ਹੋਈਆਂ ਜੀ?
ਸਿਰ 'ਚੋਂ ਬਲੱਡ ਆ ਰਿਹਾ ਸੀ, ਸਿਰ 'ਚੋਂ ਬਲੱਡ ਸੀ ਉਹਦੇ।
ਅੱਛਾ ਜੀ।
ਇੰਨਾ ਕੁ ਸੀ।
ਤੇ ਉੱਚ ਅਧਿਕਾਰੀ ਕਦ ਕਰ ਰਹੇ ਆ ਜੀ?
ਬਸ ਪਹੁੰਚ ਰਹੇ ਜੀ, ਹੁਣੇ ਪਹੁੰਚ ਰਹੇ ਮੌਕੇ 'ਤੇ।
ਪੂਰਾ ਮਾਮਲਾ ਕੀ ਹੈ? ਪੁਲਿਸ ਨੂੰ ਇਨਫੋਰਮੇਸ਼ਨ ਕੀ ਮਿਲੀ?
ਅੱਜ ਸਵੇਰ ਜੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਦਰਪਣ ਸਿਟੀ ਦੇ ਵਿੱਚ ਇੱਕ ਮੁੰਡਾ ਕਿਰਾਏ ਤੇ ਰਹਿੰਦਾ ਹੈਗਾ, ਉਹਦਾ ਜਿਹੜਾ ਹੈਗਾ ਕਿਸੇ ਨੇ ਮਰਡਰ ਕਰਤਾ। ਤੁਰੰਤ ਅਸੀਂ ਮੌਕੇ ਤੇ ਪਹੁੰਚੇ, ਸਾਡੀ ਸਾਰੀ ਟੀਮ, ਤੇ ਹੁਣ ਮੌਕੇ ਦੀ ਜਿਹੜੀ ਅਸੀਂ ਸਾਰਾ ਕ੍ਰਾਈਮ ਸੀਨ ਇੰਸਪੈਕਟ ਕਰ ਲਿਆ। ਫੋਰੈਂਸਿਕ ਜਿਹੜੇ ਮਾਹਰ ਨੇ ਉਹਨਾਂ ਨੂੰ ਬੁਲਾ ਕੇ, ਫਿੰਗਰਪ੍ਰਿੰਟ ਟੀਮ ਵੀ ਤੇ ਫੋਰੈਂਸਿਕ ਐਕਸਪਰਟਸ ਨੇ, ਜੋ ਮੌਕੇ ਤੋਂ ਸਬੂਤ ਵਗੈਰਾ ਸੀ ਉਹ ਅਸੀਂ ਹਾਸਲ ਕਰ ਲਏ ਆ ਤੇ ਵਿਕਟਿਮ ਦੀ ਜਿਹੜੀ ਫੈਮਿਲੀ ਆ ਉਹਦੇ ਨਾਲ ਕੰਟੈਕਟ ਹੋ ਗਿਆ, ਉਹ ਆ ਰਹੇ ਨੇ, ਫਰਦਰ ਇਨਵੈਸਟੀਗੇਸ਼ਨ ਜਾਰੀ ਹੈ ਜੀ।
ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਕੁਝ ਸਰ ਚੀਜ਼ਾਂ ਕਲੀਅਰ ਹੋਏ, ਇਹ ਕੌਣ ਹੈ, ਕਿੱਥੇ ਦਾ ਰਹਿਣ ਵਾਲਾ ਹੈ, ਇਹ ਕੀ ਕੰਮ ਕਰਦਾ ਹੈ ਇੱਥੇ?
ਨਾਮ ਕੀ ਹੈ?
ਆਇਡੈਂਟੀਟੀ
ਤੁਸ਼ਾਰ ਨਾਮ ਦਾ ਲੜਕਾ ਜੀ, ਪਿੱਛੋਂ ਜੀਂਦ ਦਾ ਰਹਿਣ ਵਾਲਾ, 22 ਸਾਲ ਦੀ ਇਹਦੀ ਏਜ ਹੈਗੀ ਆ। ਇੱਥੇ ਕਿਸੇ ਰੈਸਟੋਰੈਂਟ ਦੇ ਵਿੱਚ ਕੰਮ ਕਰਦਾ ਸੀ, ਰੈਸਟੋਰੈਂਟ ਚਲਾਉਂਦਾ ਸੀਗਾ ਤੇ ਪ੍ਰੀਲਿਮਿਨਰੀ ਤੌਰ ਤੇ ਇਹੀ ਸਾਹਮਣੇ ਆਇਆ ਕਿ ਇੱਥੇ ਰੈਂਟ ਤੇ ਰਹਿੰਦਾ ਸੀਗਾ, ਨਾਲ ਇਹਦੇ ਇੱਕ ਲੜਕੀ ਰਹਿੰਦੀ ਸੀਗੀ ਤੇ ਅਸੀਂ ਬਾਕੀ ਸਾਰੀਆਂ ਜਿਹੜੀਆਂ ਸਾਰੇ ਐਂਗਲਸ ਤੋਂ ਇਨਵੈਸਟੀਗੇਸ਼ਨ ਜਿਹੜੀ ਜਾਰੀ ਹੈ।
ਸਰ, ਇਹਦੇ ਸੱਟ ਕਿੱਥੇ ਵੱਜੀ ਜੇ ਹੁਣ ਤੱਕ ਦੀ ਇਨਵੈਸਟੀਗੇਸ਼ਨ?
ਇਹਦੇ ਫੇਸ ਤੇ ਹੈਡ ਸਾਈਡ ਤੇ ਜਿਹੜੀ ਹੈ ਸੱਟ ਵੱਜੀ ਹੈ।
ਇਹ ਚਾਰੋਂ ਕਿੱਥੇ ਦੇ ਨੇ ਸਰ? ਜਿਹੜੇ ਨਾਲ ਜਿੱਥੇ ਬੋਡੀ ਹੈ, ਜਿਹੜੀ ਕੁੜੀ ਰਹਿੰਦੀ, ਕਿੱਥੋਂ ਦੀ ਹੈ?
ਉਹ ਸਾਰਾ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ ਹਜੇ ਉਹਨਾਂ ਦੀ ਆਇਡੈਂਟੀਟੀ ਅਸਰਟੇਨ ਕਰ ਰਹੇ ਹਾਂ।
ਤੇ ਸਰ ਪਤਾ ਲੱਗਿਆ ਰਾਤ ਇੱਕ ਮੁੰਡਾ ਵੀ ਇਹਦਾ ਦੋਸਤ ਵੀ ਨਾਲ ਸੀ ਜੀ, ਕਹਿੰਦੇ ਇਕੱਠਿਆਂ ਨੇ ਦਾਰੂ ਦੂਰੂ ਪੀਤੀ ਹੈ ਜੀ, ਕੁਛ ਇਹੋ ਜਿਹਾ ਸਾਹਮਣੇ ਆਇਆ ਜੀ ਕੁਛ?
ਸਾਰੀਆਂ ਜਿਵੇਂ ਮੈਂ ਤੁਹਾਨੂੰ ਦੱਸਿਆ, ਸਾਰੇ ਐਂਗਲਸ ਅਸੀਂ ਐਕਸਪਲੋਰ ਕਰ ਰਹੇ ਹਾਂ। ਘਰ ਦੇ ਆਸ-ਪਾਸ CCTV cameras ਹੈਗੇ ਨੇ, ਟੈਕਨੀਕਲ ਤੌਰ ਤੇ, ਹਿਊਮਨ ਇੰਟੈਲੀਜੈਂਸ ਤੌਰ ਤੇ ਅਸੀਂ ਸਾਰਾ ਕੁਝ ਜਿਹੜਾ ਉਹ ਤਫਤੀਸ਼ ਉਸ ਚੀਜ਼ ਦੀ ਕਰ ਰਹੇ ਹਾਂ।
ਸਰ, ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਕੁਝ ਪਤਾ ਲੱਗਿਆ ਹੋਵੇ, ਕੋਈ ਤੇਜ਼ਧਾਰ ਹਥਿਆਰ ਜਾਂ ਕਿਸ ਤੇ ਜਿਹੜਾ ਹੈਗੀ ਹੈ ਉਹ ਜਿਹੜਾ ਯੂਜ਼ ਕੀਤਾ?
ਮਰਡਰ ਕਿਸ
ਦੇਖੋ ਜੀ, ਕ੍ਰਾਈਮ ਸੀਨ ਤੋਂ ਕੋਈ ਵੈਪਨ ਰਿਕਵਰ ਨਹੀਂ ਹੋਇਆ, ਬਟ ਜਿਹੜੀ ਅਸੀਂ ਸਰਸਰੀ ਤੌਰ ਤੇ ਇਨਸਪੈਕਸ਼ਨ ਜਿਹੜੀ ਕੀਤੀ ਹੈਗੀ ਆ ਬਾਡੀ ਦੀ, ਉਹਦੇ ਵਿੱਚ ਕੋਈ ਬਲੰਟ ਵੈਪਨ ਹੈਗਾ, ਕੋਈ ਸ਼ਾਰਪ ਐਜ ਨਹੀਂ, ਬਲੰਟ ਵੈਪਨ ਜਿਹੜਾ ਯੂਜ਼ ਹੋਇਆ ਤੇ ਬਾਡੀ ਜਿਹੜੀ ਆ ਉਹ ਕੰਬਲ ਦੇ ਨਾਲ ਢੱਕੀ ਹੋਈ ਸੀਗੀ ਤੇ ਬਾਕੀ ਜਿਹੜਾ ਪੋਸਟਮਾਰਟਮ ਦੇ ਵਿੱਚ ਸਾਰੀ ਚੀਜ਼ ਕਲੀਅਰ ਹੋ ਜੂਗੀ।
ਡਿਪਟੀ ਸਾਹਿਬ, ਇਹ ਪਤਾ ਕਿੱਦਾਂ ਲੱਗਿਆ ਪੁਲਿਸ ਨੂੰ? ਕਿਸੇ ਨੇ ਇਨਫੋਰਮੇਸ਼ਨ ਦਿੱਤੀ ਹੈ? ਕਿਸ ਤਰ੍ਹਾਂ ਪਤਾ ਲੱਗਿਆ?
ਪਹਿਲੇ ਵੀ ਸਾਡੇ
ਇਹ ਤਾਂ ਆਲਰੇਡੀ ਬੰਦ ਸੀਗਾ, ਕਰਨਾ ਸੀ।
ਵਿਕਟਿਮ ਦੀ ਫੈਮਿਲੀ ਨੇ ਜੀ ਉਹਦੇ ਕਿਸੇ ਇੱਥੇ ਲੋਕਲ ਬੰਦੇ ਨਾਲ ਕੰਟੈਕਟ ਕੀਤਾ ਸੀਗਾ। ਉਹ ਲੋਕਲ ਨੇ ਜਦੋਂ ਆ ਕੇ, ਉਹਦਾ ਕੋਈ ਦੋਸਤ ਸੀਗਾ, ਉਹਨੇ ਆ ਕੇ ਚੈੱਕ ਕੀਤਾ ਤਾਂ ਉਹਨੇ ਜਿਹੜਾ ਮੌਕੇ ਤੇ ਆ ਕੇ ਦੇਖਿਆ ਕਿ ਉਹ ਮ੍ਰਿਤਕ ਪਿਆ ਹੈ।
ਮਤਲਬ ਫੈਮਿਲੀ ਦਾ ਫੋਨ ਨਹੀਂ ਸੀ ਚੱਕ ਰਹੇ ਤਾਂ ਉਹਨਾਂ ਨੂੰ ਪਤਾ ਲੱਗਾ?
ਹਾਂਜੀ, ਉਹਦੇ ਦੱਸਣ ਮੁਤਾਬਕ।
ਠੀਕ ਹੈ, ਤਾਂ।